ਅੰਮ੍ਰਿਤਸਰ ਵਿਖੇ ਟ੍ਰੈਫਿਕ ਸਮੱਸਿਆ ਨੂੰ ਲੈ ਕੇ ਪੱਤਰਕਾਰਾਂ ਨੇ ਏਡੀਸੀਪੀ ਟ੍ਰੈਫਿਕ ਹਰਪਾਲ ਸਿੰਘ ਜੀ ਨਾਲ ਕੀਤੀ ਵਿਸ਼ੇਸ਼ ਗੱਲਬਾਤ। ਗੱਲਬਾਤ ਦੌਰਾਨ ਏਡੀਸੀਪੀ ਟ੍ਰੈਫਿਕ ਨੇ ਦੱਸਿਆ ਕਿ ਟ੍ਰੈਫਿਕ ਨੂੰ ਸੁਚਾਰੂ ਢੰਗ ਨਾਲ ਚਲਾਉਣ ਲਈ ਵਿਸ਼ੇਸ਼ ਪ੍ਰਯਤਨ ਕੀਤੇ ਜਾ ਰਹੇ ਹਨ। ਟ੍ਰੈਫਿਕ ਨਿਯਮਾਂ ਦੀ ਪਾਲਣਾ ਲਈ ਟ੍ਰੈਫਿਕ ਪੁਲਿਸ ਦੇ ਪੰਜ ਸੌ ਤੋਂ ਵੱਧ ਜਵਾਨ ਤਾਇਨਾਤ ਕੀਤੇ ਗਏ ਹਨ। ਉਹਨਾਂ ਦੱਸਿਆ ਕਿ ਨਿਯਮਾਂ ਦੀ ਉਲੰਘਣਾ ਕਰਨ ਵਾਲਿਆਂ ਤੇ ਪੈਣੀ ਨਜ਼ਰ ਰੱਖਣ ਲਈ ਹਰੇਕ ਚੌਂਕ ਵਿੱਚ ਟ੍ਰੈਫਿਕ ਲਾਈਟ ਸਿਗਨਲ ਦੇ ਨਾਲ ਕੈਮਰੇ ਵੀ ਲਗਾਏ ਗਏ ਹਨ, ਜੋ ਹੁਣ ਰੈੱਡ ਲਾਈਟ ਜੰਪ, ਓਵਰਸਪੀਡ ਜਾਂ ਹੋਰ ਕਿਸੇ ਉਲੰਘਣਾ ਤੇ ਕਈ ਚਲਾਨ ਕੱਟੇ ਜਾਣਗੇ। ਦੂਜੇ ਪਾਸੇ ਜੇਕਰ ਗੱਲ ਕਰੀਏ ਤਾਂ ਸੂਤਰਾਂ ਦੇ ਹਵਾਲੇ ਤੋਂ ਪਤਾ ਲੱਗਾ ਹੈ ਕਿ ਪੰਜਾਬ ਪੁਲਿਸ ਦਾ ਇੱਕ ਸਿਪਾਹੀ ਟ੍ਰੈਫਿਕ ਹੈੱਡ ਮੁਨਸ਼ੀ ਬਣ ਕੇ ਡਿਊਟੀ ਕਰ ਰਿਹਾ ਹੈ, ਜੋ ਕਿ ਭਾਈ ਭਤੀਜਾਵਾਦ ਦੀ ਇੱਕ ਤਾਜ਼ਾ ਮਿਸਾਲ ਹੈ। ਜਦ ਇਸ ਬਾਰੇ ਏਡੀਸੀਪੀ ਟ੍ਰੈਫਿਕ ਹਰਪਾਲ ਸਿੰਘ ਜੀ ਨਾਲ ਗੱਲਬਾਤ ਹੋਈ ਤਾਂ ਉਹਨਾਂ ਕਿਹਾ, ਟ੍ਰੈਫਿਕ ਸਟਾਫ ਵਿੱਚ ਮੁੱਖ ਮੁਨਸ਼ੀ ਦੀ ਭੂਮਿਕਾ ਕੋਈ ਖਾਸ ਨਹੀਂ ਹੁੰਦੀ, ਨਾ ਹੀ ਇਹ ਕੋਈ ਡਿਊਟੀ ਲਗਾਉਂਦਾ ਹੈ। ਡਿਊਟੀਆਂ ਦੂਸਰੇ ਅਧਿਕਾਰੀਆਂ ਵੱਲੋਂ ਲਗਾਈਆਂ ਜਾਂਦੀਆਂ ਹਨ ਅਤੇ ਬਰੀਫ ਮੈਂ ਖੁਦ ਕਰਦਾ ਹਾਂ। ਉਹਨਾਂ ਕਿਹਾ ਕਿ ਇਸ ਰੈਂਕ ਤੇ ਏਐਸਆਈ ਜਾਂ ਫਿਰ ਹਵਲਦਾਰ ਹੀ ਲਗਾਇਆ ਜਾ ਸਕਦਾ ਹੈ। ਜੇਕਰ ਗੱਲ ਕਰੀਏ ਤਾਂ ਇਸ ਸਮੇਂ ਮੁੱਖ ਮੁਨਸ਼ੀ ਸਿਪਾਹੀ ਹੀ ਹੈ, ਜੋ ਸੱਤਾਧਾਰੀ ਮੰਤਰੀ ਦੇ ਖਾਸ ਰਿਸ਼ਤੇ ਵਿੱਚ ਹੈ। ਇੱਥੇ ਜ਼ਰੂਰਤ ਹੈ ਮਹਿਕਮੇ ਨੂੰ ਵੀ ਨਿਯਮਾਂ ਦਾ ਪਾਲਣ ਕਰਨ ਦੀ। ਧੰਨਵਾਦ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਜੀ ਆਇਆਂ ਨੂੰ ਚੈਨਲ ਦੇ ਵਿੱਚ। ਅਸੀਂ ਟ੍ਰੈਫਿਕ ਸਮੱਸਿਆ ਬਾਰੇ ਤੁਹਾਨੂੰ ਸਵਾਲ ਕਰਨਾ। ਟ੍ਰੈਫਿਕ ਸਮੱਸਿਆ ਦਾ ਬਹੁਤ ਪੁਰਾਣਾ ਹੀ ਇਹ ਕੰਮ ਚੱਲਣ ਡਿਆ, ਟ੍ਰੈਫਿਕ ਕੰਟਰੋਲ ਨਹੀਂ ਹੁੰਦੀ, ਪਰ ਤੁਹਾਡੇ ਆਉਣ ਦੇ ਨਾਲ ਲੱਗਦਾ ਕਿ ਥੋੜਾ ਬਹੁਤਾ ਫਰਕ ਪਿਆ ਵਾ। ਤੇ ਅਸੀਂ ਤੁਹਾਨੂੰ ਸਭ ਤੋਂ ਪਹਿਲਾਂ ਪੁੱਛਣਾ ਚਾਹੁੰਦੇ ਹਾਂ ਕਿ ਟ੍ਰੈਫਿਕ ਨੂੰ ਕੰਟਰੋਲ ਕਰਨ ਵਾਸਤੇ ਕੀ ਤੁਸੀਂ ਆਪਣੀ ਵਿਉਂਤਬੰਦੀ ਕੀਤੀ ਹੈ ਤੇ ਕਿੰਨੇ ਜ਼ੋਨ ਬਣਾਏ ਨੇ?
ਮੈਂ ਆਪ ਜੀ ਦੇ ਚੈਨਲ ਰਾਹੀਂ ਸਮੂਹ ਅੰਮ੍ਰਿਤਸਰ ਵਾਸੀਆਂ ਅਤੇ ਆਪ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਏਡੀਸੀਪੀ ਹਰਪਾਲ ਸਿੰਘ, ਏਡੀਸੀਪੀ ਟ੍ਰੈਫਿਕ। ਜੋ ਤੁਹਾਡਾ ਜਿਹੜਾ ਸਵਾਲ ਆ ਕਿ ਟ੍ਰੈਫਿਕ ਦੇ ਨੂੰ ਸਮੱਸਿਆ ਨੂੰ ਹੱਲ, ਵਾਕਈ ਹੀ ਅੰਮ੍ਰਿਤਸਰ ਦੀ ਜਿਹੜੀ ਟ੍ਰੈਫਿਕ ਸਮੱਸਿਆ ਬੜੀ ਗੰਭੀਰ ਹੈ, ਕਿਉਂਕਿ ਇੱਥੇ ਦੀ ਸਭ ਤੋਂ ਵੱਡੀ ਸਮੱਸਿਆ ਹੈਗੀ ਆ ਈ ਰਿਕਸ਼ਾ। ਟੂਰਿਸਟ ਆਉਂਦਾ ਵਾ, ਵੱਖ-ਵੱਖ ਸ਼ਹਿਰਾਂ ਤੋਂ ਲੋਕਾਂ ਨੇ ਇੱਥੇ ਆਣ ਕੇ ਈ ਰਿਕਸ਼ੇ ਪਾ ਲਏ ਆ ਔਰ ਬਹੁਤ ਸਾਰੇ ਲੋਕਾਂ ਨੇ ਈ ਰਿਕਸ਼ੇ ਜਿਹੜੇ ਕਿਰਾਏ ਦੇ ਉੱਤੇ ਦਿੱਤੇ, ਜਿਹੜੇ ਆਮ ਲੋਕੀ ਤਿੰਨ ਚਾਰ ਸੌ ਰੁਪਇਆ ਦਿਹਾੜੀ ਦੇ ਆਣ ਕੇ ਤੇ ਈ ਰਿਕਸ਼ਾ ਚਲਾਉਂਦੇ। ਮੈਂ ਆਪ ਜੀ ਦੇ ਧਿਆਨ ਚ ਲਿਆਉਣਾ ਚਾਹੁੰਦਾ, ਮਾਨਯੋਗ ਕਮਿਸ਼ਨਰ ਸਾਹਿਬ ਸਰਦਾਰ ਗੁਰਪ੍ਰੀਤ ਸਿੰਘ ਜੀ ਭੁੱਲਰ, ਜਿਹੜੇ ਕਿ ਟ੍ਰੈਫਿਕ ਦੇ ਉੱਤੇ ਕਾਫੀ ਉਹਨਾਂ ਦੀ ਇਸ ਤੇ ਸੀਰੀਅਸ ਨੇ ਔਰ ਉਹਨਾਂ ਦਾ ਹਰ ਵੇਲੇ ਇਹ ਹੁੰਦਾ ਕਿ ਟ੍ਰੈਫਿਕ ਦੀ ਜਿ- ਜਿੰਨੀ ਵਧੀਆ ਸੁਚਾਰੂ ਢੰਗ ਨਾਲ ਚੱਲਦੀ ਚੱਲ ਸਕਦੀ, ਚਲਾਉਣ ਦੀ ਕੋਸ਼ਿਸ਼ ਕੀਤੀ ਜਾਏ।
ਸਾਡਾ ਜਿਹੜਾ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਚਾਰ ਜ਼ੋਨਾਂ ਦੇ ਵਿੱਚ, ਅਸੀਂ ਪਹਿਲਾਂ ਤਿੰਨ ਜ਼ੋਨ ਹੁੰਦੇ ਸੀ, ਹੁਣ ਅਸੀਂ ਚਾਰ ਜ਼ੋਨਾਂ ਦੇ ਵਿੱਚ ਇਹਨੂੰ ਵੰਡਿਆ ਗਿਆ ਵਾ ਔਰ ਚਾਰਾਂ ਜ਼ੋਨਾਂ ਦੇ ਵਿੱਚ ਜਿਹੜੇ ਇੰਚਾਰਜ ਆ ਉਹ ਇੰਸਪੈਕਟਰ ਲਾਏ ਗਏ ਨੇ। ਉਹਨਾਂ ਇੰਸਪੈਕਟਰਾਂ ਦੇ ਉੱਪਰ ਸੁਪਰਵਿਜ਼ਨ ਵਾਸਤੇ ਇੱਕ ਇੱਕ ਏਸੀਪੀ ਤੈਨਾਤ ਕੀਤਾ ਗਿਆ ਵਾ ਤੇ ਉਹਨਾਂ ਏਸੀਪੀਆਂ ਦੇ ਨਾਲ ਉੱਪਰ ਮੈਂ ਇਹਨਾਂ ਦੀ ਸੁਪਰਵਿਜ਼ਨ ਲਈ ਏਡੀਸੀਪੀ ਤੈਨਾਤ। ਟੋਟਲ ਦੋ ਸੌ ਸਤਾਰਾਂ ਪੁਆਇੰਟ ਨੇ ਜਿੱਥੇ ਵੱਖ-ਵੱਖ ਟ੍ਰੈਫਿਕ ਦੇ ਕਰਮਚਾਰੀ ਜਿਹੜੇ ਆ ਤੈਨਾਤ ਕੀਤੇ ਜਾਂਦੇ ਆ। ਜਿੰਨਾ ਜਗ੍ਹਾ ਦੇ ਉੱਤੇ ਟ੍ਰੈਫਿਕ ਜਿਹੜੀ ਆ, ਕੁਝ ਚੌਂਕ ਬਣਦੇ ਨੇ, ਕੋਈ ਦਰਬਾਰ ਸਾਹਿਬ ਦੇ ਏਰੀਆ ਵਾ, ਜਿੱਥੇ ਟ੍ਰੈਫਿਕ ਦੀ ਜ਼ਿਆਦਾ ਰਸ਼ ਨਾ ਹੋਵੇ, ਉਹਨੂੰ ਰੈਗੂਲੇਟ ਕਰਨ ਵਾਸਤੇ ਕਰਮਚਾਰੀਆਂ ਨੂੰ ਤੈਨਾਤ ਕੀਤਾ ਗਿਆ। ਟੋਟਲ ਚਾਰ ਸੌ ਸੋਲਾਂ ਕਰਮਚਾਰੀ ਜਿਹੜੇ ਉਹ ਡਿਊਟੀ ਤੇ ਟ੍ਰੈਫਿਕ ਦੇ ਵਿੱਚ ਤੈਨਾਤ ਨੇ। ਕੁਝ ਕਰਮਚਾਰੀ ਰੈਸਟ, ਛੁੱਟੀ, ਕੋਈ ਘਰੇਲੂ, ਕੋਈ ਮੈਡੀਕਲ, ਉਸ ਤੋਂ ਇਲਾਵਾ ਕਰੀਬ ਸਾਢੇ ਪੰਜ ਸੌ ਕਰਮਚਾਰੀ ਜਿਹੜਾ ਸਾਡਾ ਇੱਥੇ ਡਿਊਟੀ ਕਰਦਾ।
ਟ੍ਰੈਫਿਕ ਦੇ ਵਿੱਚ ਇੱਕ ਮੁੰਸ਼ੀ ਦੀ ਕੀ ਭੂਮਿਕਾ ਹੁੰਦੀ ਹੈ ਸਾਡੇ?
ਸਾਡੇ ਟ੍ਰੈਫਿਕ ਦੇ ਵਿੱਚ ਮੁੰਸ਼ੀ ਦੀ ਕੋਈ ਖਾਸ ਭੂਮਿਕਾ ਨਹੀਂ ਹੁੰਦੀ। ਮੁੰਸ਼ੀ ਦਾ ਸਿਰਫ ਜਦੋਂ ਕੋਈ ਮੈਡੀਕਲ ਰੈਸਟ ਚਲ ਗਿਆ ਜਾਂ ਛੁੱਟੀ ਜਾਣਾ ਵਾ, ਉਹਦੀ ਜਗ੍ਹਾ ਦੇ ਉੱਤੇ ਕੋਈ ਕਰਮਚਾਰੀ ਤੈਨਾਤ ਕਰਨਾ ਜਿਹੜਾ ਵਾ, ਉਹਦੇ ਭੇਜਣਾ, ਕਿਸੇ ਦੀ ਛੁੱਟੀ ਦੀ ਰਵਾਨਗੀ ਕਰਨੀ ਔਰ ਰੋਜ਼ਨਾਮਚਾ ਉਹਦੀ ਛੁੱਟੀ ਜਿਹੜੀ ਆ ਅਪਲਾਈ ਹੁੰਦੀ ਆ ਉਹਨੂੰ ਪੇਸ਼ ਕਰਨਾ, ਇਸ ਤਰ੍ਹਾਂ ਦੇ ਕੰਮ ਹੁੰਦੇ। ਜ਼ਿਆਦਾ ਉਹਦੀ ਕੋਈ ਇਸ ਡਿਊਟੀ ਦੇ ਵਿੱਚ ਭੂਮਿਕਾ ਨਹੀਂ ਹੁੰਦੀ।
ਪਰ ਇਸ ਰੈਂਕ ਤੱਕ ਮੁੰਸ਼ੀ ਜਿਹੜਾ ਵਾ ਲਗਾਇਆ ਜਾ ਸਕਦਾ ਵਾ, ਕਿਸ ਰੈਂਕ ਦਾ ਹੋਊਗਾ?
ਉਹ ਜ਼ਿਆਦਾਤਰ ਤਾਂ ਏਐਸਆਈ, ਹੈੱਡ ਕਾਂਸਟੇਬਲ ਹੀ ਲੱਗਦੇ ਨੇ ਮੁੰਸ਼ੀ। ਪਹਿਲਾਂ ਹੈੱਡ ਕਾਂਸਟੇਬਲ ਲੱਗਦੇ, ਹੁਣ ਕਈ ਜਗ੍ਹਾ ਤੇ ਏਐਸਆਈ ਵੀ ਲੱਗੇ ਨੇ। ਜ਼ਿਆਦਾ ਜਿਹੜੇ ਐਮਐਸਸੀ ਜਿਹੜਾ ਹੈੱਡ ਕਾਂਸਟੇਬਲ ਰੈਂਕ ਤੇ ਲੱਗਦਾ।
ਸਾਨੂੰ ਕੋਈ ਭਰੋਸੇਯੋਗ ਸੂਤਰਾਂ ਦਾ ਪਤਾ ਲੱਗਾ ਸੀ, ਕਾਉਂਸਲਰ ਸੀ, ਉਸਨੇ ਦੱਸਿਆ ਕਿ ਜਿਹੜਾ ਅੰਮ੍ਰਿਤਸਰ ਦੀ ਟ੍ਰੈਫਿਕ ਨੂੰ ਕੰਟਰੋਲ ਕਰਨ ਡਿਆ ਵਾ ਉਹ ਵਿਜੇਪਾਲ ਸਿੰਘ ਹੈ, ਜਿਹੜਾ ਉਨਤਾਲੀ ਬਾਹਠ ਦਾ ਨੰਬਰ ਆ, ਸਿਪਾਹੀ ਹੈ। ਇੱਕ ਕਾਂਸਟੇਬਲ ਨੂੰ ਇੰਨੀ ਤਕੜੀ ਜ਼ਿੰਮੇਵਾਰੀ ਦੇਣੀ ਕਿ ਇਹ ਠੀਕ ਹੋਊਗਾ? ਇਹ ਤੁਹਾਡੇ ਡਿਪਾਰਟਮੈਂਟ ਵੱਲੋਂ ਦਿੱਤੀ ਗਈ ਹੈ ਜਾਂ ਕਿ ਪੋਲੀਟੀਕਲ ਅਪਰੋਚ ਨਾਲ ਦਿੱਤੀ ਗਈ ਹੈ?
ਦੇਖੋ ਜੀ, ਇਹ ਕੋਈ ਵੀ ਵਿਜੇਪਾਲ ਦੀ ਇਸ ਡਿਊਟੀ ਦੇ ਵਿੱਚ ਬਹੁਤੀ ਕੋਈ ਭੂਮਿਕਾ ਨਹੀਂ ਹੈਗੀ। ਦੇਖੋ, ਐਮਐਸਸੀ ਐਡਮਨ ਵੱਖਰਾ ਵਾ, ਦੂਸਰਾ ਏਐਸਆਈ ਰੈਂਕ ਦੇ ਅਧਿਕਾਰੀ ਨੇ ਬਲਵਿੰਦਰ ਸਿੰਘ, ਜਿਹੜੇ ਡਿਊਟੀਆਂ ਲਾਉਂਦੇ ਨੇ, ਡਿਊਟੀਆਂ ਕਰਦੇ ਨੇ। ਕੰਪਿਊਟਰਾਈਜ਼ਡ ਡਿਊਟੀ ਸਿਸਟਮ ਹੈ। ਡਿਊਟੀ ਨੂੰ ਬਰੀਫ ਮੈਂ ਕਰਦਾ, ਡਿਊਟੀ ਤੇ ਕਿਹੜਾ ਕਰਮਚਾਰੀ ਲਾਉਣਾ ਵਾ ਉਹ ਵੀ ਕਿਸੇ ਦੇ ਅਧਿਕਾਰ 'ਚ, ਸਿਰਫ ਮੇਰੇ ਅਧਿਕਾਰ 'ਚ ਹੈ।
ਕਿਹੜਾ ਕਰਮਚਾਰੀ ਕਿੱਥੋਂ ਬਦਲਣਾ ਵਾ, ਜਿਹੜਾ ਨਹੀਂ ਡਿਊਟੀ ਠੀਕ ਕਰਦਾ। ਮਤਲਬ ਇਸ ਰੈਂਕ ਦੇ ਅਧਿਕਾਰੀ ਦੀ ਤੇ ਇੱਥੇ ਕੋਈ ਬਹੁਤੀ ਭੂਮਿਕਾ ਨਹੀਂ ਗੀ ਹੈਗੀ, ਨਾ ਕੋਈ ਵੈਸੇ ਕੋਈ ਆਪਣਾ ਕੋਈ ਇਸ਼ੂ ਕਿਸੇ ਦੇ ਨਾਲ ਹੋਵੇ ਤਾਂ ਕੋਈ ਕਰ ਲੇ, ਲੇਕਿਨ ਸਾਡੇ ਜਿਹੜਾ ਵਾ ਇੱਥੇ ਡਿਊਟੀ ਦੇ ਵਿੱਚ ਕਿਸੇ ਦਾ ਕਰਦਾ। ਲੇਕਿਨ ਜਿਹੜੇ ਬੰਦੇ ਲੋਕੀ ਗਾਂਹ ਕਿਰਾਏ ਤੇ ਦਿੰਦੇ ਆ, ਉਹਨਾਂ ਦੇ ਉੱਤੇ ਅਲੱਗ ਕਲਰ ਦਾ ਅਸੀਂ ਬਾਅਦ ਦੇ ਵਿੱਚ ਨੰਬਰ ਲਾਵਾਂਗੇ, ਕਿਉਂਕਿ ਉਹਦੇ ਉੱਤੇ ਮਾਲਕ ਦਾ ਨੰਬਰ ਲਿਖਿਆ ਜਾਣਾ ਵਾ। ਹੁਣ ਜਿਹੜਾ ਨੰਬਰ ਲਿਖਦੇ ਉਸੇ ਡਰਾਈਵਰ ਦਾ ਨੰਬਰ ਲਿਖਦੇ, ਮੋਬਾਈਲ ਨੰਬਰ, ਤੇ ਉਹਨੂੰ ਨੰਬਰ ਦੇ ਰਹੇ।
ਇਹ ਤੁਸੀਂ ਕਹਿ ਰਹੇ ਨਾ ਕਿ ਉਹਨਾਂ ਦੀ ਰਜਿਸਟ੍ਰੇਸ਼ਨ ਹੁਣ ਸ਼ੁਰੂ ਕਰ ਦਿੱਤੀ ਹੈ ਵੀ ਇੱਕੀ ਦੇ, ਇਹ ਰਜਿਸਟ੍ਰੇਸ਼ਨ ਸਿਰਫ ਉਹਨਾਂ ਆਟੋਆਂ ਦੀ ਹੋਈ ਹੈ ਜਿਹੜੇ ਆਟੋ ਫਾਈਨਾਂਸ ਹੋਏ ਨੇ। ਜਿਨ੍ਹਾਂ ਬੰਦਿਆਂ ਨੇ ਨਵੇਂ ਆਟੋ ਲਏ ਨੇ, ਉਹਨਾਂ ਦੇ ਨੰਬਰ ਨਹੀਂ ਲਾਏ ਗਏ, ਕਿਉਂਕਿ ਇਹਦੀ ਪੱਚੀ ਹਜ਼ਾਰ ਰੁਪਇਆ ਕਰਪਸ਼ਨ ਐਸਟੀਸੀ ਵੱਲੋਂ ਜਾਰੀ ਹੈ, ਜਿਹੜੇ ਕਿ ਆਮ ਆਮ ਪਬਲਿਕ ਦੇ ਵਿੱਚ ਇਹਦੀ ਚਰਚਾ ਵਾ ਕਿ ਪੱਚੀ ਹਜ਼ਾਰ ਰੁਪਏ ਐਸਟੀਸੀ ਲੈ ਕੇ ਫਿਰ ਉਸ ਨੂੰ ਉਸ ਕਾਗਜ਼ਾਂ ਨੂੰ ਅਸੈਪਟ ਕਰਦਾ ਵਾ ਚੰਡੀਗੜ੍ਹ, ਫਿਰ ਉਹਦੇ ਨੰਬਰ ਕਾਗਜ਼ ਬਣਦੇ ਨੇ। ਜੀਟੀਓ ਦੇ ਅੰਡਰ ਨਹੀਂ ਹੈਗਾ ਉਹ, ਉਹਦਾ ਨੰਬਰ ਲਾਉਣਾ। ਇਹ ਸਰਕਾਰ ਨੂੰ ਵੀ ਚਾਹੀਦਾ ਕਿ ਇਹ ਜਿਹੜੀ ਨੰਬਰ ਲਾਉਣ ਦੀ ਪ੍ਰਕਿਰਿਆ ਵਾ, ਉਹ ਆਰਟੀਓ ਨੂੰ ਦਿੱਤੀ ਹੈ, ਆਰਟੀਓ ਲਗਾਏ, ਨਾ ਕਿ ਐਸਟੀਸੀ ਤੋਂ ਪਾਸ ਕਰਕੇ ਲਿਆਏ। ਐਸਟੀਸੀ ਤੋਂ ਪਾਸ ਕਰਾਉਣ ਵਾਸਤੇ ਲੋਕੀ ਜਾਂਦੇ ਨਹੀਂ, ਏਜੰਟਾਂ ਦੇ ਥਰੂ ਜਾਂਦੇ ਨੇ, ਏਜੰਟ ਉਹਨਾਂ ਕੋਲ ਪੈਸੇ ਲੈਂਦੇ ਨੇ, ਤੇ ਇਸ ਕਰਕੇ ਉਹ ਨੰਬਰ ਲਾਉਣ ਤੋਂ ਵੀ ਵਾਂਝੇ ਰਹਿ ਜਾਂਦੇ ਨੇ। ਸਾਰਿਆਂ ਆਟੋਆਂ ਨੂੰ ਨੰਬਰ ਨਹੀਂ ਲੱਗੇ, ਸਿਰਫ ਨੰਬਰ ਉਹਨਾਂ ਨੂੰ ਲੱਗੇ ਨੇ ਜਿਹੜੇ ਆਟੋ ਫਾਈਨਾਂਸ ਹੋਏ ਨੇ।
ਦੇਖੋ ਜੀ, ਆਰਟੀਓ ਸਾਹਿਬ ਨਾਲ ਮੇਰੀ ਗੱਲ ਹੋਈ ਸੀ। ਆਰਟੀਓ ਸਾਹਿਬ ਨੇ ਕਿਹਾ ਕਿ ਦੋ ਹਜ਼ਾਰ ਇੱਕੀ ਤੋਂ ਜਿਹੜੇ ਅਸੀਂ ਨੰਬਰ ਜਿਹੜੇ ਲਾ ਰਹੇ ਹਾਂ, ਰਜਿਸਟ੍ਰੇਸ਼ਨ ਨੰਬਰ ਜਿਹੜਾ ਈ ਰਿਕਸ਼ਾ ਨੂੰ ਵੀ ਦੇ ਰਹੇ। ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਉਹਦੇ ਬਾਰੇ ਮੈਨੂੰ ਬਹੁਤੀ ਕੋਈ ਜਾਣਕਾਰੀ ਨਹੀਂ, ਮੈਂ ਐਵੇਂ ਤੁਹਾਨੂੰ ਕੋਈ ਗਲਤ ਬਿਆਨਬਾਜ਼ੀ ਕਰਾਂ। ਪਰ ਮੈਂ ਇਹ ਜ਼ਰੂਰ ਕਹਿਣਾ ਚਾਹੁੰਦਾ ਕਿ ਜਿਹੜਾ ਈ ਰਿਕਸ਼ਾ ਵਾ, ਇਹ ਜਿਸ ਸ਼ਹਿਰ ਦੇ ਉੱਤੋਂ ਇਹਦੀ ਰਜਿਸਟ੍ਰੇਸ਼ਨ ਉਸੇ ਸ਼ਹਿਰ 'ਚ ਚੱਲਣਾ ਚਾਹੀਦਾ। ਦੇਖੋ, ਜੇ ਅੰਮ੍ਰਿਤਸਰ ਦੇ ਵਿੱਚ ਇਹ ਜਿਸ ਤਰ੍ਹਾਂ ਈ ਰਿਕਸ਼ਾ ਆ ਰਿਹਾ ਵਾ, ਜੇ ਇਸੇ ਤਰ੍ਹਾਂ ਹੀ ਈ ਰਿਕਸ਼ਾ ਇੱਥੇ ਵਧਦਾ ਗਿਆ ਤੇ ਇੱਥੇ ਸੜਕਾਂ ਦੇ ਆਵਾਜਾਈ 'ਚ ਹੋਰ ਵੀ ਪ੍ਰੋਬਲਮ ਆਏਗੀ, ਕਿਉਂਕਿ ਜਿਹੜੇ ਵੀ ਬਾਜ਼ਾਰਾਂ 'ਚ ਨਾ ਤਾਂ ਇਹ ਈ ਰਿਕਸ਼ਾ ਜਿਹੜਾ ਵਾ ਉਹ ਇੱਕ ਇੱਕ ਬੰਦੇ ਨੇ ਵੀਹ ਵੀਹ ਪੱਚੀ ਤੀਹ ਤੀਹ ਪਾਏ ਨੇ। ਉਹ ਜਦੋਂ ਕਿਰਾਏ ਤੇ ਦੇਣ ਲੱਗਦਾ, ਉਹ ਇਹ ਨਹੀਂ ਦੇਖਦਾ ਵੀ ਜਿਹੜਾ ਕਿਰਾਏ ਤੇ ਲਿਜਾ ਰਿਹਾ ਉਹਦਾ ਡਰਾਈਵਿੰਗ ਲਾਇਸੈਂਸ ਹੈ ਕਿ ਨਹੀਂ ਹੈ। ਔਰ ਜਿਹਦੇ ਬਾਰੇ ਅਸੀਂ ਜਿਹੜੀ ਆ ਜਲਦੀ ਜਿਹੜੇ ਆ ਇਹਨਾਂ ਦੇ ਡਰਾਈਵਿੰਗ ਲਾਇਸੈਂਸਾਂ ਵੱਲ ਵੀ ਅਸੀਂ ਜਿਹੜੀ ਆ ਸਖਤੀ ਕਰਨ ਜਾ ਰਹੇ ਹਾਂ ਕਿ ਬਾਅਦ ਚ ਇਹਨਾਂ ਦੇ ਘੱਟੋ ਘੱਟ ਇਹਨਾਂ ਕੋਲ ਜਿਹੜੇ ਕਿਰਾਏ ਤੇ ਜਿਹੜਾ ਦਿੰਦਾ ਵਾ, ਉਹ ਉਸੇ ਬੰਦੇ ਨੂੰ ਕਿਰਾਏ ਤੇ ਦੇਵੇ ਜਿਹੜਾ ਬੰਦਾ ਡਰਾਈਵਿੰਗ ਲਾਇਸੈਂਸ ਜਿਹਦੇ ਕੋਲ ਹੈਗਾ, ਜਿਹੜਾ ਗੱਡੀ ਨੂੰ ਚਲਾ ਸਕਦਾ।
ਪ੍ਰਦੂਸ਼ਣ ਦੀ ਸਮੱਸਿਆ ਇੱਕ ਬਹੁਤ ਤਗੜੀ ਸਮੱਸਿਆ ਵਾ, ਜਿਹਦੇ ਵਾਸਤੇ ਪੁਲਿਸ ਜਗ੍ਹਾ ਜਗ੍ਹਾ ਤੇ ਗੱਡੀਆਂ ਨੂੰ ਰੋਕ ਕੇ ਉਹਨਾਂ ਦੇ ਪ੍ਰਦੂਸ਼ਣ ਚੈੱਕ ਕਰਦੀ ਹੈ। ਤੇ ਪਰ ਤੁਹਾਡੇ ਧਿਆਨ ਦੇ ਵਿੱਚ ਲਿਆਂਦਾ ਜਾਏ ਕਿ ਜਿੰਨੇ ਵੀ ਪ੍ਰਦੂਸ਼ਣ ਸੈਂਟਰ ਐਮਵੀਆਈ ਤੇ ਆਰਟੀਓ ਨੇ ਇਸ਼ੂ ਕੀਤੇ ਨੇ, ਉਹਨਾਂ ਤੇ ਪਚਾਨਵੇਂ ਪਰਸੈਂਟ ਉਹਨਾਂ ਦੇ ਬੂਥਾਂ ਦੇ ਉੱਪਰ ਪੋਲੂਸ਼ਨ ਚੈੱਕ ਕਰਨ ਵਾਲੀਆਂ ਮਸ਼ੀਨਾਂ ਨਹੀਂ ਹੈਗੀਆਂ। ਵਿਦਆਊਟ ਮਸ਼ੀਨਾਂ ਦੇ ਉੱਤੋਂ ਉਹ ਸਿਰਫ ਪਰਚੀ ਕੱਟਦੇ ਨੇ ਤੇ ਉਹਨਾਂ ਨੂੰ ਉੱਤੋਂ ਪੈਸੇ ਵੀਹ ਰੁਪਏ, ਪੰਜਾਹ ਰੁਪਏ ਲੈ ਕੇ ਉਹਨਾਂ ਪਰਚੀ ਦੇ ਦਿੰਦੇ ਨੇ। ਕਿਸੇ ਵੀ ਪੋਲੂਸ਼ਨ ਸੈਂਟਰ ਦੇ ਉੱਪਰ ਨਾ ਤੇ ਐਮਵੀਆਈ ਨੇ ਕਦੀ ਛਾਪਾ ਮਾਰਿਆ ਵਾ, ਨਾ ਆਰਟੀਓ ਨੇ ਕਦੀ ਛਾਪਾ ਮਾਰਿਆ ਵਾ, ਨਾ ਪੁਲਿਸ ਦਾ ਹੀ ਇਸ ਪਾਸੇ ਧਿਆਨ ਗਿਆ ਵਾ ਕਿ ਜਿਹੜੇ ਪਰਚੀ ਕੱਟਦੇ ਉਹਨਾਂ ਦੀਆਂ ਮਸ਼ੀਨਾਂ ਕਿੱਥੇ ਨੇ।
ਦੇਖੋ, ਇਹਦਾ ਜਿਹੜਾ ਲਾਇਸੈਂਸ
ਕੀ ਇਹ ਮਸ਼ੀਨਾਂ ਚੈੱਕ ਕਰਨੇ ਜ਼ਰੂਰੀ ਨੇ?
ਦੇਖੋ ਜੀ, ਇਹਦਾ ਜਿਹੜਾ ਲਾਇਸੈਂਸ ਜਾਰੀ ਕਰਨ ਦਾ ਅਧਿਕਾਰ ਖੇਤਰ ਮੇਰੇ 'ਚ ਨਹੀਂ ਹੈਗਾ। ਇਹਦਾ ਜਿਹੜਾ ਆਰਟੀਓ ਸਾਹਿਬ ਜਿਨ੍ਹਾਂ ਨੇ ਲਾਇਸੈਂਸ ਦਿੱਤਾ, ਉਹਨਾਂ ਨੂੰ ਤੁਸੀਂ ਪੁੱਛ ਸਕਦੇ।
ਅਹ ਨਹੀਂ ਨਹੀਂ, ਮੈਂ ਮੈਂ ਨਹੀਂ ਮੈਂ ਮੈਂ ਤੁਹਾਨੂੰ ਤੁਹਾਡੇ ਨਾਲ ਗੱਲ ਕਰਨ ਲੱਗਾ। ਇਹਦਾ ਅਧਿਕਾਰ ਹੈਗਾ ਵਾ ਫੂਡ ਸਪਲਾਈ ਵਿਭਾਗ, ਪ੍ਰਦੂਸ਼ਣ ਵਿਭਾਗ, ਆਰਟੀਓ, ਐਮਵੀਆਈ, ਇਹਨਾਂ ਸਾਰਿਆਂ ਕੋਲ ਫਾਈਲਾਂ ਜਾਂਦੀਆਂ, ਫਿਰ ਪਾਸ ਹੁੰਦਾ ਵਾ। ਔਰ ਐ ਅਖੀਰਲੇ ਜਿਹੜੇ ਸਾਈਨ ਹੁੰਦੇ ਨੇ, ਉਹ ਐਮਵੀਆਈ, ਮੋਟਰ ਵਹੀਕਲ ਇੰਸਪੈਕਟਰ ਤੇ ਆਰਟੀਓ।
ਕਿ ਅਸੀਂ ਹੈੱਡ ਕਾਂਸਟੇਬਲ ਦੀ ਗੱਲ ਕੀਤੀ ਸੀ, ਵਿਜੇਪਾਲ ਸਿੰਘ, ਕੀ ਇਹ, ਅਹ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਕਿ ਇੰਨੇ ਜਿਹੜੇ ਸੀਨੀਅਰ ਅਧਿਕਾਰੀ ਲੱਗੇ ਨੇ, ਇੰਸਪੈਕਟਰ ਲੈਵਲ ਤੇ ਬੰਦੇ, ਤੁਸੀਂ ਗੱਲ ਕੀਤੀ, ਜਾਂ ਏਐਸਆਈ ਲੈਵਲ ਤੇ ਬੰਦੇ ਲੱਗੇ ਨੇ, ਉਹਨਾਂ ਉੱਤੇ ਮੁੱਖ ਮੁਨਸ਼ੀ ਇੱਕ ਸਿਪਾਹੀ ਨੂੰ ਲਗਾਉਣਾ, ਕਿ ਉਹ ਉਹਨਾਂ ਦਾ ਜਿਹੜਾ ਕੌਨਫੀਡੈਂਸ ਕੌਨਫੀਡੈਂਸ ਨੂੰ ਕੁਝ ਠੇਸ ਪਹੁੰਚੀ?
ਨਹੀਂ ਜੀ, ਵੇਖੋ, ਇਹ ਕੋਈ ਉੱਪਰ ਕੋਈ ਕੋਈ ਵੀ ਕਿਸੇ ਦੇ ਉੱਪਰ ਨਹੀਂ ਹੈਗਾ ਜੀ।
ਨਹੀਂ, ਉਹਨਾਂ ਦੇ ਕੋਈ ਕੌਨਫੀਡੈਂਸ ਤੇ।
ਕੋਈ ਮੇਰੇ ਮੈਂ ਇਹਦੀ ਤੁਹਾਨੂੰ ਦੱਸਦਾ ਜੀ, ਉਸ ਦਾ ਤਾਂ ਕੋਈ ਡਿਊਟੀ ਦਾ ਨਾਲ ਵਾਸਤਾ ਨਹੀਂ। ਡਿਊਟੀ ਦੇਖੋ ਜੀ, ਮੈਂ ਤੁਹਾਨੂੰ ਇੱਕ ਉਦਾਹਰਨ ਦਿੰਦਾ ਕਿ ਏਸੀਪੀ ਜਿਹੜੇ ਆ ਉਹ ਜ਼ੋਨਾਂ ਦੇ ਇੰਚਾਰਜ ਨੇ। ਏਸੀਪੀ ਪੁਆਇੰਟ ਚੈੱਕ ਕਰਦੇ ਆ, ਉਹਨਾਂ ਨੂੰ ਏਸੀਪੀ ਨੂੰ ਲੱਗਦਾ ਕਿ ਇਹ ਕਰਮਚਾਰੀ ਇੱਥੇ ਡਿਊਟੀ ਲਈ ਫਿੱਟ ਨਹੀਂ ਹੈਗਾ। ਉਹ ਮੈਨੂੰ ਦੱਸਦਾ ਜੀ, ਇੱਥੇ ਵਾਸਤੇ ਮੁੰਡਾ ਕਰਮਚਾਰੀ ਕੋਈ ਚੰਗਾ ਮਿਹਨਤ ਵਾਲਾ ਦਿਓ। ਉਹਨੂੰ ਕਰਕੇ ਜਿਹੜੇ ਅੱਛੇ ਕਰਮਚਾਰੀ ਆ, ਮੁਲਾਜ਼ਮਾਂ ਦੀ ਸਲਾਹ ਦੇ ਨਾਲ ਜਿਹੜੇ ਮੁਲਾਜ਼ਮ ਕਹਿੰਦੇ ਨੇ, ਉਹਨਾਂ ਨੂੰ ਉੱਥੇ ਤੈਨਾਤ ਕਰ ਦਿੱਤਾ ਜਾਂਦਾ। ਕੋਈ ਵੀ ਇਹ ਕੋਈ ਕੋਈ ਡਿਊਟੀ ਲਾਉਣ ਦਾ ਅਧਿਕਾਰ ਮੁਨਸ਼ੀ ਦਾ ਨਹੀਂ ਹੈਗਾ। ਡਿਊਟੀ ਜਿਹੜੀ ਆ ਉਹ ਮੇਰੇ ਵੱਲੋਂ ਕੱਲ ਵੀ ਸਾਰੀ ਫੋਰਸ ਇਕੱਠੀ ਕਰਕੇ ਬਰੀਫ ਕੀਤਾ ਗਿਆ। ਫੋਰਸ ਦੇ ਵਿੱਚ ਜਿਹੜੇ ਕੁਝ ਪੁਆਇੰਟਾਂ ਦੇ ਕਮੀ ਪੇਸ਼ੀ ਬਜ਼ੁਰਗ ਸੀ, ਜਿੱਥੇ ਰਿਕਸ਼ਾ ਦਾ ਈ ਰਿਕਸ਼ੇ ਦਾ ਜ਼ਿਆਦਾ ਲੋਡ ਸੀ, ਉਹਨਾਂ ਪੁਆਇੰਟਾਂ ਦੇ ਉੱਤੇ ਉਹ ਪੁਆਇੰਟ ਜਿਹੜੇ ਆ, ਜਿੱਦਾਂ ਜਗਤਾਰ ਸਿੰਘ ਬਜ਼ੁਰਗ ਆਦਮੀ ਸੀ, ਉਹਨੂੰ ਅਸੀਂ ਚੇਂਜ ਕੀਤਾ। ਉਹਨੇ ਕਿਹਾ ਕਿ ਦਰਬਾਰ ਸਾਹਿਬ 'ਚ ਮੇਰੇ ਈ ਰਿਕਸ਼ਾ ਜ਼ਿਆਦਾ ਲੋਡ ਆ, ਮੇਰੀ ਕਰਕੇ ਡਿਊਟੀ ਨਹੀਂ ਹੁੰਦੀ। ਅਸੀਂ ਉਹਨੂੰ ਚੇਂਜ ਕੀਤਾ ਉਹਦੀ ਰਿਕੁਐਸਟ ਤੇ। ਇੱਦਾਂ ਹੋਰ ਕਰਮਚਾਰੀ ਜਿਹੜੇ ਆ, ਜਿੱਥੇ ਜਿੱਥੇ ਡਿਊਟੀ ਲਈ ਫਿੱਟ ਹੁੰਦੇ, ਉਹ ਮੇਰੇ ਵੱਲੋਂ ਉਸ ਜ਼ੋਨ ਦੇ ਇੰਸਪੈਕਟਰ ਦੀ ਕਹਿਣ ਦੇ ਉੱਤੇ ਚੇਂਜ ਕੀਤਾ। ਤੇ ਕੋਈ ਵੀ ਕਰਮਚਾਰੀ ਇੱਕ ਜਗ੍ਹਾ ਤੇ ਪੱਕਾ ਫਿੱਟ ਨਹੀਂ ਹੈਗਾ। ਇੰਸਪੈਕਟਰ ਜਿਹੜਾ ਵਾ ਕਿ ਤਾਂ ਕਿ ਕੋਈ ਪੁਆਇੰਟ ਦੇ ਉੱਤੇ ਆਪਣੀ ਕੋਈ ਗਲਤ ਵਰਤੋਂ ਨਾ ਕਰੇ। ਅੱਜ ਇੱਕ ਜ਼ੋਨ ਦੇ ਵਿੱਚ ਆ, ਕੱਲ ਉਹ ਜ਼ੋਨ ਇੰਚਾਰਜ ਦੂਸਰੇ ਜ਼ੋਨ 'ਚ ਆ, ਕੱਲ ਨੂੰ ਰੋਟੇਸ਼ਨ ਦੇ ਨਾਲ ਡਿਊਟੀ ਜਿਹੜੀ ਆ ਘੁੰਮ ਰਹੀ ਹੈ। ਮੈਂ ਤੁਹਾਨੂੰ ਦੱਸਦਾ ਇਹ ਸਿਰਫ
ਮੇਰਾ ਸਵਾਲ ਫਿਰ ਉਹੀ ਹੈ ਕਿ ਡਿਪਾਰਟਮੈਂਟ ਵਿੱਚ ਤੁਹਾਨੂੰ ਲੱਗਦਾ ਕਿ ਕੋਈ ਅਫਸਰਾਂ ਦੀ ਕਮੀ ਹੈ ਜਿਹੜਾ ਕਿ ਸਿਪਾਹੀ ਨੂੰ ਉੱਥੇ ਲਗਾਇਆ ਗਿਆ?
ਨਹੀਂ ਜੀ, ਸਿਪਾਹੀ ਲਾਇਆ ਹੀ ਨਹੀਂ ਕਿਤੇ ਗਿਆ ਜੀ।
ਹੈਡਮੈਨ।
ਸਿਪਾਹੀ ਕਿਤੇ ਐਡਮਿਨ ਨਹੀਂ ਲਾਇਆ ਗਿਆ। ਐਡਮਿਨ ਉੱਥੇ ਜਿਹੜਾ ਵਾ ਉਹ ਏਡੀਸੀਪੀ ਹਰਪਾਲ ਸਿੰਘ ਆ, ਉਹਦਾ ਪ੍ਰਬੰਧ ਆ, ਉਹ ਸੁਪਰਵਾਈਜ਼ ਕਰ ਰਿਹਾ ਵਾ ਅਤੇ ਉਸ ਦੇ ਥੱਲੇ ਜਿਹੜੇ ਆ ਮੇਰੇ ਨਾਲ ਏਸੀਪੀ ਸਾਹਿਬਾਨ ਨੇ, ਏਸੀਪੀ ਸਾਹਿਬਾਨ ਦੇ ਥੱਲੇ ਇੰਸਪੈਕਟਰ ਨੇ ਤੇ ਇੰਸਪੈਕਟਰ ਹੀ ਆਪਣੇ ਜ਼ੋਨ ਦੀ ਜਿਹੜੀ ਡਿਊਟੀ ਆ ਉਹ ਚੈੱਕ ਕਰਦੇ ਆ ਤੇ ਤੈਨਾਤ ਕਰਦੇ ਆ।
Right, thank you.